BREAKING NEWS! ਕਪੁਰਥਲਾ ਦੀ ਇੱਕ ਮਹਿਲਾ ਉੱਪਰ ਚਲੀ ਗੋਲੀ, ਮਹਿਲਾ ਨੂੰ ਇਲਾਜ ਲਈ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਡਾਕਟਰ ਮੁਤਾਬਿਕ ਮਹਿਲਾ ਦੇ ਇੱਕ ਗੋਲੀ ਲੱਗੀ ਹੈ ਅਤੇ ਮਹਿਲਾ ਖਤਰੇ ਤੋਂ ਬਾਹਰ ਹੈ। ਡੀਐਸਪੀ ਸ਼ੀਤਲ ਸਿੰਘ ਅਤੇ ਐਸਐਚਓ ਅਮਨਦੀਪ ਸਿੰਘ ਨਾਹਰ ਮੌਕੇ ਤੇ ਹਨ। ਪੁਲਿਸ ਨੇ ਕਿਹਾ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ। ਕਪੁਰਥਲਾ ਸਾਹਿਲ ਗੁਪਤਾ ਦੀ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ।
ਹਾਂਜੀ, ਕੀ ਗੱਲ ਕੀ ਹੋਈ ਸੀ ਇਹ?
ਮੈਨੂੰ ਮੁੰਡਿਆਂ ਨੇ ਗੋਲੀ ਮਾਰੀ, ਤਿੰਨ ਮੁੰਡਿਆਂ ਨੇ, ਕ੍ਰਿਸ਼ ਲਾਹੌਰੀਆ, ਹਰਮਨ ਪੰਡਾਲ, ਸੂਰਜ ਥਾਪਰ ਮੇਨ ਆ।
ਇਹ ਗੋਲੀ ਕਿੱਥੇ ਮਾਰੀ ਤੁਹਾਨੂੰ?
ਇਹਨਾਂ ਨੇ ਉਹ ਰਾਣੇ ਦਫ਼ਤਰ ਵੱਲ, ਮੈਂ ਆਪਣੇ ਘਰੇ ਜਾਂਦੀ ਪਈ ਸੀ, ਇਹਨਾਂ ਨੇ ਮੈਨੂੰ ਦੇਖ ਲਿਆ ਕਿਤੇ, ਉੱਥੇ ਮੈਨੂੰ ਜ਼ੋਰ ਦੀ ਮਾਰੀ ਤੇ ਮੈਂ ਪਿੱਛੇ ਨੂੰ ਮੁੜ ਕੇ ਨਾ ਸੈਮਸੰਗ ਤੇ।
ਇਹਨਾਂ ਨਾਲ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ?
ਹਾਂਜੀ, ਇਹ ਧਮਕੀਆਂ ਦਿੰਦਾ ਹੈ, ਮਾਰਨ ਕੁੱਟਦਾ ਬਹੁਤ ਜ਼ਬਰਦਸਤੀ ਸਾਡੇ ਘਰ ਵੜਿਆ ਆਉਂਦਾ ਆ। ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਬਹੁਤ ਕਰਦਾ ਆ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਤੁਹਾਨੂੰ ਬਲੈਕਮੇਲਿੰਗ ਕਰਦਾ ਵਾ?
ਬਲੈਕਮੇਲ ਕਰਦਾ ਆ, ਇੰਸਟਾ ਤੇ ਮੇਰੇ ਪਾਇਆ ਇਹਨੇ।
ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਵਾ?
ਨਹੀਂ, ਸਿਰਫ ਪੈਸੇ ਪੂਸੇ ਵੀ ਖੋਹ ਕੇ ਲੈ ਜਾਂਦਾ, ਘਰੇ ਚੋਰੀ ਚਾਰੀ ਕਰਦਾ ਆ।
ਓਕੇ, ਤਾਂ ਹੁਣ ਤੁਸੀਂ ਕੀ ਮੰਗ?
ਇਹਦੇ ਕੋਲ ਅਸਲਾ ਆ, ਮੰਨਦੇ ਨਹੀਂ ਵੀ ਕੋਈ ਵੀ।
ਅੱਛਾ।
ਇਹ ਕੋਲ ਅਸਲੇ ਹੈਗੇ ਆ, ਅਸਲੇ ਦਾ ਵਪਾਰੀ ਆ ਇਹ।
ਤੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਕੰਪਲੇਂਟ ਪੁਲਿਸ ਨੂੰ ਕੀਤੀ ਪਈ?
ਮੈਂ ਬਹੁਤ ਵਾਰੀ ਕੀਤੀ ਕੰਪਲੇਨ। ਉਹਨਾਂ ਨੇ ਉਹਦਾ ਪਿਛਲੇ ਹਫ਼ਤੇ ਫੈਸਲਾ ਕਰਾਇਆ ਸੀਗਾ, ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ, ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ, ਨਾ ਲੈਣਾ ਨਾ ਦੇਣਾ। ਸਵੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ। ਅਸੀਂ ਦਰਖਾਸਤ ਦਿੱਤੀ ਤੇ ਇਹਨੇ ਨਾ ਸਾਡੇ ਤੋੜ ਭੰਨ ਕੀਤੀ, ਲੜਾਈ ਝਗੜੇ ਹੋਏ।
ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ ਹੋ?
ਪਤਾ ਨਹੀਂ, ਸਿਰਫ ਇਹ ਕਿ ਮੈਨੂੰ ਨਾ ਸਜ਼ਾ ਦਿਓ।
ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਗੋਲੀਆਂ ਵੀ ਚੱਲੀਆਂ, ਤਾਂ ਇਹ ਸਾਰਾ ਕੀ ਮਾਮਲਾ ਕੀ ਆ? ਅੱਜ ਤੁਸੀਂ ਸਿਵਲ ਹਸਪੀਟਲ ਆਏ ਆ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਇੱਕ ਲੜਕੀ ਜਿਸ ਦੀ ਉਮਰ 35 ਸਾਲ ਹੈਗੀ ਹੈ, ਉਹਦਾ ਨਾਮ ਮਨਪ੍ਰੀਤ ਕੌਰ ਹੈਗਾ, ਜਿਹੜੀ ਬ੍ਰੈਡ ਫੈਕਟਰੀ ਦੇ ਨੇੜੇ ਰਹਿੰਦੀ ਹੈ। ਇਹਦੇ ਮਤਲਬ ਕਿਸੇ ਇੱਕ ਨਾਮ ਆਪਣਾ ਸੂਰਜ ਥਾਪਰ ਦੇ ਨਾਮ ਦੇ ਮੁੰਡੇ ਨੇ ਇਹਦੇ ਗੋਲੀਆਂ ਮਾਰੀਆਂ। ਇੱਕ ਗੋਲੀ ਲੱਗੀ ਇਹਦੇ ਪੈਰ ਤੇ, ਬਾਕੀ ਸਟੇਬਲ ਹੈਗੀ ਲੜਕੀ। ਤੇ ਇਹਦੇ ਨਾਲ ਦੋ ਮੁੰਡੇ ਹੋਰ ਆਏ ਸੀਗੇ, ਬੁਲੇਟ ਤੇ ਆਏ ਸੀਗੇ, ਉਹਨਾਂ ਦਾ ਨਾਮ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਇਹ ਮੈਰਿਡ ਹੈਗੀ ਹੈ, ਸੈਪਰੇਟ ਰਹਿੰਦੀ ਆਪਣੇ ਹਸਬੈਂਡ ਤੋਂ। ਤੇ ਜਿਹੜਾ ਬਾਕੀ ਕਾਰਵਾਈ ਹੈਗੀ ਹੈ ਉਹ ਇਨਵੈਸਟੀਗੇਸ਼ਨ ਦਾ ਹਿੱਸਾ।
ਇਹ ਸਰ, ਜਿਹੜੀ ਗੋਲੀ ਹੈਗੀ ਹੈ, ਇਹ ਚੱਲੀ ਕਿੱਥੇ, ਕਿਹੜੀ ਜਗ੍ਹਾ ਚਲਾਈ ਹੈ?
ਇਹ ਜੀ ਸਰਕੂਲਰ ਰੋਡ ਜਿਹੜਾ ਹੈਗਾ ਆ, ਉੱਥੇ ਚੱਲੀ ਹੈ।
ਕੀ ਕਾਰਨ ਕੀ ਪਤਾ ਨਹੀਂ ਲੱਗਾ ਕਿਸ ਕਾਰਨ ਗੋਲੀ ਚਲਾਈ?
ਇਹ ਹਜੇ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਹਜੇ ਤੇ ਅੱਧਾ ਘੰਟਾ ਵੀ ਨਹੀਂ ਹੋਇਆ।
ਤੇ ਜਿਹੜੇ ਬੰਦੇ, ਜਿਹੜੀ ਲੇਡੀਜ਼ ਆ, ਜਿਹੜੀ ਉਪਚਾਰ ਲਈ ਇਸ ਵੇਲੇ ਐਡਮਿਟ ਆ, ਉਹ ਕੀ ਦੱਸ ਰਹੇ, ਕਿਹੜੇ ਬੰਦਿਆਂ ਨੇ ਗੋਲੀ ਚਲਾਈ?
ਉਹਨੇ ਸੂਰਜ ਥਾਪਰ ਦਾ ਨਾਮ ਲਿਆ ਹੈਗਾ ਇੱਕ, ਤੇ ਬਾਕੀ ਦੋ ਮੁੰਡੇ ਹੋਰ ਹੈਗੇ।
ਜਿਹੜੇ ਦੋ ਬੰਦੇ, ਉਹਨਾਂ ਦਾ ਕੀ ਨਾਮ ਆ?
ਉਹ ਹਜੇ ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ।
ਓਕੇ।
ਸਰ, ਕੀ ਲੱਗਦਾ ਕੀ ਹੈ, ਇਹ ਕੋਈ ਪੁਰਾਣੀ ਕੋਈ ਰੰਜਿਸ਼ ਵੀ ਹੋ ਸਕਦੀ ਹੈ ਕਿ ਕਿਤੇ ਕੋਈ ਪ੍ਰੇਮ ਦਾ ਕੋਈ ਇੱਧਰ ਕੋਈ ਚੱਕਰ?
ਦੇਖੋ, ਹਜੇ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਹਜੇ ਵਕੂਏ ਨੂੰ ਹਜੇ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਆਪਾਂ ਹਜੇ ਬਿਆਨ ਲਿਖਦੇ ਪਏ ਹੈਗੇ ਆ। ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆਊਗੀ, ਉਹਦੇ ਤੁਹਾਨੂੰ ਦੱਸਿਆ ਜਾਊਗਾ।
ਸਰ, ਕੋਈ ਸੀਸੀਟੀਵੀ ਕੈਮਰਾ ਫੁਟੇਜ ਕੋਈ ਸਾਹਮਣੇ?
ਬ੍ਰਦਰ, ਹਜੇ ਜਸਟ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਹਜੇ 15 ਮਿੰਟ ਵੀ ਨਹੀਂ ਹੋਏ ਤੇ ਆਪਾਂ ਜਦੋਂ ਵੀ ਕੋਈ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
Thank you.
ਧੰਨਵਾਦ।
ਡਾਕਟਰ ਸਾਹਿਬ, ਕੀ ਮਾਮਲਾ ਸੀ? ਇੱਕ ਪੇਸ਼ੈਂਟ ਵੀ ਆਇਆ, ਗੋਲੀਆਂ ਵੀ ਚੱਲੀਆਂ, ਕੀ ਹਾਲਾਤ ਵਾ ਤੇ ਕੀ ਪੇਸ਼ੈਂਟ ਦੀ ਜਿਹੜੀ ਕੀ ਹੈਗੀ ਹੈ ਡਿਟੇਲਸ?
ਜੀ ਹਾਂਜੀ, ਸਾਡੇ ਕੋਲ ਇੱਕ ਲੇਡੀ ਆਈ ਹੈ ਜੀ, 35 ਸਾਲ ਦੀ ਉਮਰ ਹੈ, ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ। ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ, ਗੋਲੀ ਆਰ ਪਾਰ ਹੋ ਗਈ ਤੇ ਮਰੀਜ਼ ਦੀ ਹਾਲਤ ਠੀਕ ਹੈ, ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ ਇੰਟਰਵੈਂਸ਼ਨ ਲਈ ਮਰੀਜ਼ ਨੂੰ ਭੇਜ ਰਹੇ ਹਾਂ।
ਗੋਲੀ ਨਿਕਲ ਗਈ ਹੈ ਕਿ ਹਲੇ?
ਜੀ, ਗੋਲੀ ਨਿਕਲ ਗਈ ਹੈ, ਹਾਂਜੀ।
ਨਿਕਲ ਗਈ ਹੈ, ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ?
ਨਹੀਂ, ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਇੱਕ ਵਾਰੀ ਸਰਜੀਕਲ ਓਪੀਨੀਅਨ ਲਈ।
ਡਾਕਟਰ ਸਾਹਿਬ, ਜਿਹੜੀ ਗੋਲੀ ਲੱਗੀ ਆ, ਇਹ ਉਹ ਕੋਈ ਮਤਲਬ ਆਮ ਗੋਲੀਆਂ ਵਾਂਗੂ ਗੋਲੀ ਹੈ, ਕੋਈ ਸ਼ਾਰਪ ਆ ਜਾਂ ਕਿੱਦਾਂ ਵਾ?
ਜੀ, ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੂ।
ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਆ, ਉਹ ਖਤਰੇ ਤੋਂ ਬਾਹਰ ਆ?
ਪੇਸ਼ੈਂਟ ਦੀ ਹਾਲਤ, ਹਾਂਜੀ, ਖਤਰੇ ਤੋਂ ਬਾਹਰ ਹੈ।
ਸਰ, ਕੀ ਨਾਮ ਹੈ ਪੇਸ਼ੈਂਟ ਦਾ?
ਜੀ, ਪੇਸ਼ੈਂਟ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂਜੀ, ਤਾਂ ਕੀ ਐਡਰੈਸ ਕੀ ਇਹਨਾਂ ਦਾ ਤੇ ਦੱਸਿਆ ਜੀ?
ਜੀ, ਇਹ ਇੱਥੋਂ ਦੇ ਲੋਕਲੀ ਕਪੂਰਥਲਾ ਦੇ ਰਹਿਣ ਵਾਲੇ ਹੈ ਜੀ।